ਅੱਜ ਅਮਰ ਸ਼ਹੀਦ ਕਾਮਰੇਡ ਦੇਸ਼ ਰਾਜ ਸਹੋਤਾ ਦੀ ਪੈਂਤੀਵੀਂ ਬਰਸੀ ਜ਼ਿਲ੍ਹਾ ਨਕੋਦਰ ਦੇ ਪਿੰਡ ਮਾਹੋਵਾਲ ਵਿਖੇ ਮਨਾਈ ਗਈ, ਜਿਸ ਵਿੱਚ ਸੀਪੀਆਈਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਵਿਸ਼ੇਸ਼ ਤੌਰ ਤੇ ਪਹੁੰਚੇ। ਸ਼ਹੀਦ ਕਾਮਰੇਡ ਦੇਸ ਰਾਜ ਸਹੋਤਾ ਦੀ ਯਾਦ ਨੂੰ ਤਾਜ਼ਾ ਕਰਦਿਆਂ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਵੱਲੋਂ ਸੰਬੋਧਨ ਵੀ ਕੀਤਾ ਗਿਆ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕੀ ਕਿਹਾ ਗਿਆ।
ਪ੍ਰਧਾਨਗੀ ਮੰਡਲ, ਸਟੇਜ ਤੇ ਬੈਠੇ ਆਗੂ ਸਾਹਿਬਾਨ, ਸਾਥੀ ਦੇਸ ਰਾਜ ਸਹੋਤਾ ਜੀ ਦੀ ਪੈਂਤੀਵੀਂ ਬਰਸੀ ਤੇ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਵੀਰੋ, ਬਜ਼ੁਰਗੋ, ਭੈਣੋ, ਮਾਤਾਓ ਤੇ ਨੌਜਵਾਨ ਸਾਥੀਓ, ਮੇਰੇ ਤੋਂ ਪਹਿਲਾਂ ਮੇਰੇ ਸਾਥੀਆਂ ਨੇ ਸਾਥੀ ਸਹੋਤਾ ਜੀ ਦੇ ਜੀਵਨ ਤੇ ਸੰਘਰਸ਼ ਔਰ ਜੋ ਲਗਨ ਦੇ ਨਾਲ ਉਹਨਾਂ ਨੇ ਕਮਿਊਨਿਸਟ ਪਾਰਟੀ ਮਾਰਕਸਵਾਦੀ ਦੇ ਵਾਸਤੇ ਕੰਮ ਕੀਤਾ ਔਰ ਉਹਨਾਂ ਸ਼ਕਤੀਆਂ ਦਾ ਮੁਕਾਬਲਾ ਕੀਤਾ ਜਿਹੜੀਆਂ ਦੇਸ਼ ਧਰੋਹੀ ਸਨ, ਜੋ ਖਾਲਿਸਤਾਨ ਦੇ ਨਾਂ ਤੇ ਲੋਕਾਂ ਦਾ ਕਤਲੇਆਮ ਕਰਦੇ ਸਨ, ਉਹਨਾਂ ਦਾ ਵਿਚਾਰਾਂ ਦੇ ਤੌਰ ਤੇ ਸਾਥੀ ਦੇਸ ਰਾਜ ਸਹੋਤਾ ਤੇ ਹੋਰ ਜਿੰਨੇ ਸਾਡੇ ਸਾਥੀ ਉਸ ਲਹਿਰ ਦੇ ਅੰਦਰ ਸ਼ਹੀਦ ਹੋਏ, ਉਹਨਾਂ ਦਾ ਵਿਚਾਰਾਂ ਦੇ ਤੌਰ ਤੇ ਇਹਨਾਂ ਖਾਲਿਸਤਾਨੀ ਦੇਸ਼ ਧਰੋਹੀ ਅੱਤਵਾਦੀ ਵੱਖਵਾਦੀ ਦਰਿੰਦਿਆਂ ਨਾਲ ਵਿਚਾਰਾਂ ਦਾ ਵਿਰੋਧ ਸੀ, ਤੋਂ ਵਿਰੋਧ ਸਹਿਣ ਨਹੀਂ ਕਰ ਸਕੇ। ਕਹਿੰਦੇ ਜਦੋਂ ਕਿਸੇ ਕੋਲੋਂ ਦਲੀਲ ਮੁੱਕ ਜਾਏ ਤੋਂ ਬਖਲਾ ਜਾਂਦਾ। ਉਸ ਬਖਲਾਹਟ ਦਾ ਨਤੀਜਾ ਹੈ ਜਿੱਥੇ ਸਾਡੇ ਰਾਜਨੀਤਿਕ ਆਗੂਆਂ ਨੂੰ ਸ਼ਹੀਦ ਕੀਤਾ ਜੀ, ਸਭ ਤੋਂ ਵੱਡੀਆਂ ਸ਼ਹਾਦਤਾਂ ਸੀਪੀਆਈਐਮ ਦਾ ਝੰਡਾ ਚੁੱਕ ਕੇ ਔਰ ਲਾਲ ਝੰਡੇ ਦੀ ਅਗਵਾਈ 'ਚ ਸਭ ਤੋਂ ਵੱਧ ਸ਼ਹਾਦਤਾਂ ਦਿੱਤੀਆਂ। ਉਸ ਤਰ੍ਹਾਂ ਪੰਜਾਬ ਦੇ ਅੰਦਰ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ, ਬੇਗੁਨਾਹ ਲੋਕਾਂ ਦਾ ਇਹਨਾਂ ਲੋਕਾਂ ਨੇ ਕਤਲ ਕੀਤਾ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਸੀ, ਚਾਹੇ ਉਹ ਰੇਲਾਂ ਚੋਂ ਕੱਢ ਕੇ, ਬੱਸਾਂ ਚੋਂ ਕੱਢ ਕੇ ਜਾਂ ਬਾਜ਼ਾਰਾਂ ਦੇ ਅੰਦਰ ਬੰਬ ਬਲਾਸਟ ਕਰਕੇ ਉਹਨਾਂ ਦਾ ਕਤਲੇਆਮ ਕੀਤਾ, ਤਾਂ ਉਹਦਾ ਨਤੀਜਾ ਜਿਹੜਾ ਪੰਜਾਬ ਨੂੰ ਬਹੁਤ ਵੱਡਾ ਸੰਤਾਪ ਤੇ ਬਹੁਤ ਵੱਡੀ ਜਿਹੜੀ ਸਾਨੂੰ ਮੁਸੀਬਤ ਝੱਲਣੀ ਪਈ ਉਸ ਸਮੇਂ ਦੇ ਅੰਦਰ। ਪਰ ਸਭ ਤੋਂ ਮਾਣ ਦੀ ਗੱਲ ਇਹ ਹੈ ਕਿ ਸਾਡੇ ਸਾਥੀਆਂ ਨੇ ਉਹਨਾਂ ਦਾ ਮੁਕਾਬਲਾ ਵਿਚਾਰਾਂ ਦੇ ਤੌਰ ਤੇ ਕਰਦਿਆਂ ਹੋਇਆ ਕਿਸੇ ਨੇ ਪਿੱਠ ਨਹੀਂ ਦਿਖਾਈ, ਉਹਨਾਂ ਦਾ ਮੁਕਾਬਲਾ ਕਰਦਿਆਂ ਹੋਇਆ ਸ਼ਹਾਦਤਾਂ ਦਿੱਤੀਆਂ ਨੇ। ਕਮਿਊਨਿਸਟ ਪਾਰਟੀ ਮਾਰਕਸਵਾਦੀ ਨੂੰ ਸਭ ਤੋਂ ਵੱਡਾ ਮਾਣ ਇਸ ਗੱਲ ਦਾ, ਪਾਰਟੀਆਂ ਵੱਡੀਆਂ ਹੋ ਸਕਦੀਆਂ ਨੇ, ਰਾਜਨੀਤਿਕ ਤੌਰ ਤੇ ਆਪਣੇ ਆਪ ਨੂੰ ਵੱਡੇ ਕਹਾ ਸਕਦੇ ਆ, ਪਰ ਸ਼ਹਾਦਤਾਂ ਦੇ ਰੂਪ ਵਿੱਚ ਸਭ ਤੋਂ ਵੱਡੀ ਪਾਰਟੀ ਜੋ ਉਸ ਸਮੇਂ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆਈ, ਜਿਹਨੂੰ ਮਾਣ ਹੈ ਇਸ ਗੱਲ ਦਾ, ਫਖਰ ਕਰ ਸਕਦੇ ਹਾਂ ਅਸੀਂ, ਤਾਂ ਸੀਪੀਆਈਐਮ ਆ, ਜਿਹਦੇ ਸਭ ਤੋਂ ਵੱਧ ਸਾਥੀਆਂ ਨੇ ਸ਼ਹਾਦਤਾਂ ਦੇ ਕੇ ਪੰਜਾਬ 'ਚ ਅਮਨ ਤੇ ਸ਼ਾਂਤੀ ਨੂੰ ਬਰਕਰਾਰ ਰੱਖਣ ਵਿੱਚ ਅਸੀਂ ਆਪਣੀ ਭੂਮਿਕਾ ਅਦਾ ਕੀਤੀ। ਜਿਹੜੇ ਲੋਕ ਇਹ ਸਮਝਦੇ ਸਨ ਕਿ ਕਾਮਰੇਡੋ ਇਹ ਅਮਨ ਹੋ ਜਾਏਗਾ, ਸਾਡਾ ਜਵਾਬ ਉਦੋਂ ਵੀ ਹਾਂ ਵਿੱਚ ਸੀ। ਉਹ ਅਸੀਂ ਅਮਨ ਤੇ ਸ਼ਾਂਤੀ ਕਾਇਮ ਕਰਨ ਦੇ ਵਿੱਚ, ਪੰਜਾਬ ਦੇ ਅੰਦਰ ਭਾਈਚਾਰੇ ਨੂੰ ਬਚਾਉਣ ਦੇ ਵਾਸਤੇ, ਜਿਹੜਾ ਸਾਡੇ ਭਾਈਚਾਰੇ ਨੂੰ ਸਮਾਪਤ ਕਰਨਾ ਚਾਹੁੰਦੀਆਂ ਸਨ ਸ਼ਕਤੀਆਂ, ਉਹਨਾਂ ਦੇ ਮਨਸੂਬਿਆਂ ਨੂੰ ਅਸੀਂ ਫੇਲ ਕੀਤਾ। ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਨੂੰ ਮੁੜ ਤਰੱਕੀ, ਪੰਜਾਬ ਨੂੰ ਮੁੜ ਅਮਨ ਤੇ ਸ਼ਾਂਤੀ ਵਾਲੇ ਪਾਸੇ ਨੂੰ ਤੋਰਨ ਸਾਥੀ ਦੇਸ ਰਾਜ ਸਹੋਤਾ ਤੇ ਹੋਰ ਜਿਹੜੇ ਸਾਡੇ ਸਾਥੀ ਸ਼ਹੀਦ ਹੋਏ, ਉਹਨਾਂ ਨੇ ਵੱਡੀ ਭੂਮਿਕਾ ਅਦਾ ਕੀਤੀ ਹੈ। ਮੈਂ ਉਹਨਾਂ ਸਾਰੇ ਸਾਥੀਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਸਾਥੀ ਦੇਸ ਰਾਜ ਸਹੋਤਾ ਉਹਨਾਂ ਨੂੰ ਵੀ, ਜਿਹੜੇ ਸਾਡੀ ਪਾਰਟੀ ਦੇ ਬਹੁਤ ਮਹਾਨ ਆਗੂ ਸਨ। ਸੋ ਅੱਜ ਦੇਸ਼ ਦੇ ਅੰਦਰ ਜੋ ਰਾਜਨੀਤਿਕ ਅਵਸਥਾ ਹੈ, ਮੈਂ ਉਹਦੇ ਤੇ ਚਰਚਾ ਕਰਾਂਗਾ ਤੇ ਪੰਜਾਬ ਦੀ ਰਾਜਨੀਤਿਕ ਜੋ ਵਿਵਸਥਾ ਉਹਦੇ ਤੇ ਵੀ ਆਪਣੀ ਪਾਰਟੀ ਦਾ ਜੋ ਵਿਚਾਰ ਹੈ, ਜੋ ਪਾਰਟੀ ਦੀ ਸਮਝਦਾਰੀ ਹੈ ਸੀਪੀਆਈਐਮ ਦੀ, ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਚਾਹਾਂਗਾ ਇਸ ਪੈਂਤੀਵੀਂ ਬਰਸੀ ਦੇ ਮੌਕੇ ਦੇ ਉੱਤੇ। ਦੇਸ਼ ਦੇ ਅੰਦਰ ਅੱਜ ਜਿਹੜੀ ਰਾਜ ਕਰ ਰਹੀ ਪਾਰਟੀ ਹੈ, ਆਰਐਸਐਸ, ਬੀਜੇਪੀ ਔਰ ਕਾਰਪੋਰੇਟ ਤੇ ਫਿਰਕੂਆਂ ਦਾ ਜਿਹੜਾ ਗੱਠਜੋੜ ਅੱਜ ਮੁਲਕ ਦੇ ਉੱਤੇ ਰਾਜ ਕਰ ਰਿਹਾ, ਸੀਪੀਆਈਐਮ ਦੀ ਇਹ ਸਮਝਦਾਰੀ ਹੈ ਕਿ ਇਸ ਗੱਠਜੋੜ ਨੂੰ ਵਿਚਾਰਾਂ ਦੇ ਤੌਰ ਤੇ ਨਖੇੜਨਾ ਹੋਏਗਾ, ਰਾਜਨੀਤਿਕ ਫੀਲਡ ਵਿੱਚ ਇਹਨਾਂ ਨੂੰ ਹਰਾਉਣਾ ਹੋਏਗਾ, ਤਦ ਹੀ ਦੇਸ਼ ਦਾ ਸੰਵਿਧਾਨ, ਸੰਵਿਧਾਨਿਕ ਸੰਸਥਾਵਾਂ ਬਚ ਸਕਦੀਆਂ, ਜਮਹੂਰੀਅਤ ਬਚ ਸਕਦੀ ਹੈ ਤੇ ਧਰਮ ਨਿਰਪੱਖਤਾ ਨੂੰ ਬਚਾਉਣਾ ਜਿਹੜੀ ਸਾਡੀ ਸਭ ਤੋਂ ਪ੍ਰਮੁੱਖ ਜ਼ਿੰਮੇਵਾਰੀ ਹੈ। ਨਹੀਂ ਤਾਂ ਦੇਸ਼ ਦੀ ਸਰਕਾਰ ਖੁਦ ਹੀ ਇਹ ਸਾਰੇ ਕੁਝ ਦਾ ਮਲੀਆ ਮੇਟ ਕਰਨ ਲੱਗੀ ਹੋਈ ਹੈ ਮੋਦੀ ਦੀ ਅਗਵਾਈ ਵਿੱਚ। ਮੈਂ ਕੋਈ ਬਹੁਤੇ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ, ਮੇਰੇ ਸਾਥੀਆਂ ਨੇ ਗੱਲ ਕੀਤੀ ਹੈ, ਨਾ ਮੈਂ ਉਹਨੂੰ ਰਿਪੀਟ ਕਰਨਾ ਚਾਹੁੰਦਾ। ਔਰ ਜੋ ਪਹਿਲੀ ਚੋਣ ਦੇ ਸਮੇਂ 'ਚ ਉਹਨਾਂ ਨੇ ਲੋਕ ਲੁਭਾਵਣੇ ਨਾਅਰੇ ਦਿੱਤੇ ਸੀ ਤੇ ਦੂਸਰੀ ਚੋਣ ਵੇਲੇ ਲੋਕ ਲੁਭਾਵਣੇ ਨਾਅਰੇ ਨਹੀਂ ਦਿੱਤੇ, ਉਸ ਸੰਬੰਧ 'ਚ ਮੇਰੇ ਸਾਥੀਆਂ ਨੇ ਚਰਚਾ ਕੀਤੀ ਹੈ, ਮੈਂ ਉਹਦਾ ਦੁਹਰਾਅ ਨਹੀਂ ਕਰਨਾ। ਦੂਸਰੀ ਚੋਣ ਜਦੋਂ ਦੋ ਹਜ਼ਾਰ ਉੱਨੀ ਦੀ ਲੜੀ ਮੋਦੀ ਦੀ ਅਗਵਾਈ 'ਚ ਕਾਰਪੋਰੇਟ ਤੇ ਫਿਰਕੂਆਂ ਦੇ ਗੱਠਜੋੜ ਨੇ, ਮੋਦੀ ਸਾਹਿਬ ਹੁਣੇ ਕਹਿੰਦਾ ਫਿਰਦਾ ਸਾਰੇ ਮੁਲਕ ਵਿੱਚ ਵੀ ਮੈਂ ਦੋ ਹਜ਼ਾਰ ਉੱਨੀ ਦੀ ਚੋਣ ਵਿੱਚ ਤਿੰਨ ਵਾਅਦੇ ਕੀਤੇ ਸੀ ਮੁਲਕ ਨਾਲ। ਪਹਿਲਾ ਵਾਅਦਾ ਸੀ ਤਿੰਨ ਸੌ ਸੱਤਰ ਪੈਂਤੀ ਸਮਾਪਤ ਕਰਨੀ ਜੰਮੂ ਕਸ਼ਮੀਰ ਚੋਂ, ਵਾਅਦੇ ਦੀ ਕਹਿੰਦਾ ਮੈਂ ਪੂਰਤੀ ਕਰ ਦਿੱਤੀ ਹੈ। ਦੂਸਰਾ ਵਾਅਦਾ ਕਹਿੰਦਾ ਤੁਹਾਡੇ ਨਾਲ ਇਹ ਕੀਤਾ ਸੀ ਵੀ ਰਾਮ ਮੰਦਿਰ ਬਣਾਉਣਾ ਹੈ, ਤੇ ਰਾਮ ਮੰਦਿਰ ਬਾਈ ਜਨਵਰੀ ਨੂੰ ਬਣਾਤਾ, ਉਹਦਾ ਉਦਘਾਟਨ ਕਰ ਦਿੱਤਾ। ਕਹਿੰਦਾ ਦੂਸਰਾ ਵਾਅਦਾ ਪੂਰਾ ਕਰ ਦਿੱਤਾ। ਤੀਸਰਾ ਵਾਅਦਾ ਜਿਹੜਾ, ਤੀਜਾ ਜਿਹੜਾ ਵਾਅਦਾ ਸੀ ਕਹਿੰਦਾ ਤੁਹਾਡੇ ਨਾਲ, ਉਹ ਸੀ ਇਕਸਾਰ ਸਿਵਲ ਕੋਡ ਲਾਗੂ ਕਰਨਾ ਹੈ ਕਿ ਸਾਰੇ ਦੇਸ਼ ਅੰਦਰ ਜੋ ਆਰਐਸਐਸ ਦੀ ਫਿਲਾਸਫੀ ਕਹਿੰਦੀ ਹੈ, ਉਸ ਮੁਤਾਬਕ ਅਸੀਂ ਉਹਨੂੰ ਲਾਗੂ ਕਰਾਂਗੇ। ਇਕਸਾਰ ਸਿਵਲ ਕੋਡ ਦਾ ਅਰਥ ਇਹ ਹੈ ਕਿ ਤੁਸੀਂ ਘੱਟ ਗਿਣਤੀਆਂ, ਆਦੀਵਾਸੀ ਲੋਕ, ਧਾਰਮਿਕ ਘੱਟ ਗਿਣਤੀਆਂ ਦੇ ਜਿਹੜੇ
ਬਿਊਰੋ ਰਿਪੋਰਟ, ਦੇਸ਼ ਸੇਵਕ।